ਇਸ geyser ਦਾ ਤੁਹਾਨੂੰ ਫਾਲਟ ਵੀ ਦੱਸ ਦਿੰਦੇ ਆ। ਫਾਲਟ ਇਹ ਆ ਕਿ ਇੱਕ ਤਾਂ ਇਹਦਾ ਐਲੀਮੈਂਟ ਕੰਮ ਨਹੀਂ ਕਰਦਾ ਤੇ ਇੱਕ ਇਹਦਾ ਜਿਹੜਾ ਥਰਮੋਸਟੇਟ ਹੈ ਉਹ ਵਿੱਚੇ ਹੀ ਟੁੱਟਾ ਪਿਆ, ਉਹਦੀ ਜਿਹੜੀ ਬੈਲ ਹੁੰਦੀ ਹੈ ਨਾ ਤੇ ਅਸੈਂਬਲੀ ਦੇ ਵਿੱਚ ਟੁੱਟ ਚੁੱਕੀ ਹੈ।
ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਕੋਲ ਕੰਪਲੇਂਟ ਆਈ ਆ, ਪਿੰਡ ਸਦਰ ਕੋਟ ਖਾਨ, ਜ਼ਿਲ੍ਹਾ ਪੈਂਦਾ ਮੋਗਾ ਤੇ ਕੋਟ ਈਸੇ ਖਾਂ ਦੇ ਕੋਲ ਹੈ। ਤੇ ਕੱਲ ਬਾਈ ਜੀ ਹੋਣਾ ਦਾ ਆਸਟ੍ਰੇਲੀਆ ਦੇ ਵਿੱਚੋਂ ਫੋਨ ਆਇਆ ਸੀ। ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ ਕਹਿੰਦੇ ਵੀ ਤੁਹਾਡੀਆਂ ਅਸੀਂ ਵੀਡੀਓ ਕਾਫੀ ਟਾਈਮ ਤੋਂ ਦੇਖਦੇ ਆ ਤੇ ਆਪਣੇ ਘਰੇ ਦੋ geyser ਲੱਗੇ ਹੋਏ ਆ ਤੇ ਉਹਨਾਂ ਦੀ ਆਪਾਂ ਸਰਵਿਸ ਕਰਵਾਉਣੀ ਹੈ। ਸੋ ਅੱਜ ਆਪਾਂ ਆਪਣਾ ਸਾਰਾ ਸਮਾਨ ਲੈ ਕੇ ਤੇ ਜਾ ਰਹੇ ਆ ਕੋਟ ਸਦਰ ਖਾਨ, ਦੇਖਦੇ ਆ ਗੀਜ਼ਰਾਂ ਨੂੰ ਕੀ ਪ੍ਰੋਬਲਮ ਹੈ। ਬਣੇ ਰਿਹਾ ਜੇ ਅੱਜ ਦੇ ਇਸ ਵਲੌਗ ਦੇ ਨਾਲ ਤੇ ਦਿਖਾਉਣੇ ਆਪਾਂ ਤੁਹਾਨੂੰ ਗੀਜ਼ਰਾਂ ਦੀ ਸਰਵਿਸ ਕਰਕੇ। ਸੋ ਅੱਜ ਆਪਾਂ ਜਾ ਰਹੇ ਹਾਂ ਕੋਟ ਈਸੇ ਖਾਂ ਦੇ ਕੋਲ ਪਿੰਡ ਪੈਂਦਾ। ਪੰਜਾਬ ਦੇ ਵਿੱਚ ਨਾ ਠੰਡ ਕਾਫੀ ਆ ਤੇ ਧੁੰਦ ਵੀ ਬਹੁਤ ਜ਼ਿਆਦੀ ਆ, ਇਸ ਕਰਕੇ ਮੋਟਰਸਾਈਕਲ ਤੇ ਆਪਣਾ ਸਫ਼ਰ ਜਿਹੜਾ ਨਾ ਸਹੀ ਨਹੀਂ ਲੱਗਦਾ ਹੈਗਾ ਤੇ ਆਪਾਂ ਹੁਣ ਗੱਡੀ ਤੇ ਹੀ ਜਾ ਰਹੇ ਹੈਗੇ ਆ। ਸੋ ਆ ਪਿੰਡ ਮੌਜੇ ਵਾਲਾ ਤੇ ਸਾਹਮਣੇ ਗੁਰਦੁਆਰਾ ਸਾਹਿਬ।
ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ, ਸ਼ਹਿਰ ਪੈਂਦਾ ਕੋਟ ਈਸੇ ਖਾਂ ਤੇ ਜ਼ਿਲ੍ਹਾ ਪੈਂਦਾ ਮੋਗਾ, ਤੇ ਇੱਥੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੂਰ ਸਾਹਮਣੇ ਪਿੰਡ ਆ ਗਿਆ ਕੋਟ ਸਦਰ ਖਾਂ। ਇਹ ਆ ਪਿੰਡ ਕੋਟ ਸਦਰ ਖਾਂ ਦਾ ਮੇਨ ਜਿਹੜਾ ਗੇਟ ਹੈਗਾ, ਉਸ ਤੋਂ ਅੱਗੇ ਆ ਜਿਹੜਾ ਸੱਜੇ ਹੱਥ ਸਰਕਾਰੀ ਪ੍ਰਾਇਮਰੀ ਸਕੂਲ ਬਣਿਆ ਹੈਗਾ। ਤੇ ਹੁਣ ਇਸ ਟਾਈਮ ਆਪਾਂ ਕਸਟਮਰ ਦੇ ਘਰ ਪਹੁੰਚ ਚੁੱਕੇ ਹਾਂ। ਇਹ ਲੱਗਿਆ geyser ਤੇ ਨਾਲ ਦੀ ਨਾਲ ਆਪਾਂ ਇਹਦੀ ਕਰਦੇ ਆ ਰਿਪੇਅਰ ਤੇ ਨਾਲ ਨਾਲ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੇ ਆ। ਸੋ ਬਣੇ ਰਿਹਾ ਜੇ ਅੱਜ ਦੀ ਇਸ ਵੀਡੀਓ ਦੇ ਨਾਲ ਤੇ ਦੱਸਿਆ ਜੇ ਕਹਾਣੀ ਕਿਵੇਂ ਲੱਗੀ ਹੈਗੀ ਆ ਤੇ ਆਪਣਾ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਆ ਕਰੋ। ਇਸ geyser ਦਾ ਤੁਹਾਨੂੰ ਫਾਲਟ ਵੀ ਦੱਸ ਦਿੰਦੇ ਆ। ਫਾਲਟ ਇਹ ਆ ਕਿ ਇੱਕ ਤਾਂ ਇਹਦਾ ਐਲੀਮੈਂਟ ਕੰਮ ਨਹੀਂ ਕਰਦਾ ਤੇ ਇੱਕ ਇਹਦਾ ਜਿਹੜਾ ਥਰਮੋਸਟੇਟ ਹੈ ਉਹ ਵਿੱਚੇ ਹੀ ਟੁੱਟਾ ਪਿਆ, ਉਹਦੀ ਜਿਹੜੀ ਬੈਲ ਹੁੰਦੀ ਹੈ ਨਾ ਤੇ ਅਸੈਂਬਲੀ ਦੇ ਵਿੱਚ ਟੁੱਟ ਚੁੱਕੀ ਹੈ। ਕਹਾਣੀ ਸਟਾਰਟ ਕਰਦੇ ਹਾਂ। ਕਹਿੰਦੇ ਇੱਕ ਵੀਰ ਨਾ ਪੁਰਾਣੇ ਸਮਿਆਂ ਦੀ ਗੱਲ ਹੈ, ਵਿਦੇਸ਼ ਦੇ ਵਿੱਚ ਨੌਕਰੀ ਕਰਨ ਜਾਂਦਾ ਹੁੰਦਾ। ਕਰੀਬ ਅਠਾਰਾਂ ਉੱਨੀ ਸਾਲ ਉਹਨੂੰ ਵਿਦੇਸ਼ ਦੇ ਵਿੱਚ ਨੌਕਰੀ ਕਰਦਿਆਂ ਲੰਘ ਜਾਂਦੇ ਨੇ ਤੇ ਆਖਰਕਾਰ ਉਹ ਆਪਣੇ ਘਰ ਵਾਪਸ ਪਰਤਣਾ ਚਾਹੁੰਦਾ। ਤੇ ਪਹਿਲਾਂ ਤਾਂ ਕਹਿੰਦੇ ਨੇ ਵੀ ਉਦੋਂ ਹਵਾਈ ਜਹਾਜ਼ ਨਹੀਂ ਹੁੰਦੇ ਤੇ ਸਮੁੰਦਰੀ ਬੇੜਿਆਂ ਦੇ ਰਾਹੀਂ ਜਿਹੜੀਆਂ ਵਾਪਸੀ ਹੁੰਦੀਆਂ ਸੀ, ਜਿਹੜੇ ਬਾਹਰ ਵਿਦੇਸ਼ਾਂ 'ਚ ਜਾਂਦੇ ਸੀ ਤੇ ਸਮੁੰਦਰਾਂ ਦੇ ਰਾਹੀਂ ਵਾਪਸ ਆਉਂਦੇ ਸੀ। ਜਦੋਂ ਆਪਣੇ ਦੇਸ਼ ਵਾਪਸ ਪਰਤਦਾ ਤੇ ਉੱਥੇ ਬੰਦਰਗਾਹ ਦੇ ਉੱਪਰ ਨਾ ਖੜ੍ਹਦਾ ਤੇ ਉੱਥੇ ਕੋਈ ਉਹਨਾਂ ਨਾਲ ਬਜ਼ੁਰਗ ਮਿਲਦਾ ਤੇ ਕਹਿੰਦਾ ਵੀ ਮੈਂ ਤੁਹਾਡੇ ਕੋਲੋਂ ਕੋਈ ਨਾ ਸਲਾਹ ਲੈਣੀ ਤੇ ਕੋਈ ਜਾਣਕਾਰੀ ਲੈਣੀ ਹੈਗੀ ਆ, ਬੇਸ਼ੱਕ ਮੈਂ ਤੁਹਾਨੂੰ ਉਹਦੇ ਪੈਸੇ ਵੀ ਅਦਾ ਕਰ ਦਾਂਗਾ, ਪਰ ਮੈਨੂੰ ਉਹ ਚੀਜ਼ ਦੱਸਿਓ ਵੀ ਜਿਹੜੀ ਮੇਰੇ ਘਰੇ, ਜਿਹੜੇ ਮੇਰੇ ਸਮਾਜ ਦੇ ਵਿੱਚ ਜਾਂ ਜਿੱਥੇ ਵੀ ਮੈਂ ਜਾਣਾ, ਕਿਉਂਕਿ ਮੈਨੂੰ ਇੱਥੋਂ ਦਾ ਹੁਣ ਕਲਚਰ ਕਾਫੀ ਪੁਰਾਣਾ ਹੋ ਚੁੱਕਿਆ ਅਤੇ ਇਹਨੂੰ ਦੁਬਾਰਾ ਮੈਨੂੰ ਯਾਦ ਵੀ ਕਰਨਾ ਪਊਗਾ ਅਤੇ ਉਸ ਹਿਸਾਬ ਨਾਲ ਮੈਨੂੰ ਉਹੋ ਜਿਹੀ ਕੋਈ ਮੱਤ ਦਿਓ ਜਿਹੜੀ ਮੇਰੇ ਅੱਗੇ ਕੰਮ ਆ ਜਾਵੇ। ਬੰਦਰਗਾਹ 'ਤੇ ਜਿਹੜਾ ਉੱਥੇ ਬਜ਼ੁਰਗ ਬੈਠਾ ਹੁੰਦਾ ਨਾ, ਉਹ ਕਹਿੰਦਾ ਵੀ ਤੇਰੇ ਕੰਮ ਵਾਲੀਆਂ ਮੇਰੇ ਕੋਲ ਤਿੰਨ ਗੱਲਾਂ ਨੇ, ਜੇ ਉਹਨਾਂ ਦੀ ਕੀਮਤ ਵੇਖੀ ਜਾਵੇ ਤਾਂ ਦਸ ਦਸ ਲੱਖ ਰੁਪਈਆ ਬਣਦਾ ਇੱਕ ਗੱਲ ਦਾ, ਪਰ ਮੈਂ ਤੇਰੇ ਕੋਲੋਂ ਪੈਸੇ ਨਹੀਂ ਲਵਾਂਗਾ, ਮੈਂ ਤੇਰੇ ਕੋਲੋਂ ਸਿਰਫ ਚਾਹ ਪੀਵਾਂਗਾ।
ਤੇ ਆਪਾਂ ਚਾਹ ਪੀਂਦੇ ਹਾਂ ਤੇ ਨਾਲੇ ਨਾਲ ਤੁਹਾਨੂੰ ਇਹ ਜਿਹੜੀਆਂ ਗੱਲਾਂ ਵੀ ਦੱਸ ਦਿੰਦਾ। ਜਿਹੜਾ ਵਿਦੇਸ਼ ਤੋਂ ਵੀਰ ਆਇਆ ਹੁੰਦਾ ਤੇ ਜਿਹੜਾ ਉੱਥੇ ਬਜ਼ੁਰਗ ਬੈਠਾ ਹੁੰਦਾ, ਕਹਿੰਦਾ ਚੱਲ ਫਿਰ ਹੁਣ ਸੁਣ ਆਪਦੇ ਕੰਮ ਦੀਆਂ ਗੱਲਾਂ। ਸਭ ਤੋਂ ਪਹਿਲਾਂ ਉਹ ਕਹਿੰਦਾ ਵੀ ਜਦ ਵੀ ਜਿੱਥੇ ਸਿਆਣੇ ਬੰਦੇ, ਜਾਣੀ ਕਿ ਪਿੰਡ ਦੇ ਬੰਦੇ ਇਕੱਠੇ ਹੋਣ, ਕੋਈ ਪੰਜ ਚਾਰ ਬੰਦੇ ਜਿਹੜੇ ਆਗੂ ਹੈ, ਉਹ ਤੈਨੂੰ ਜੋ ਵੀ ਕੰਮ ਕਹਿਣ ਕਰਨ ਵਾਸਤੇ, ਉਹਨਾਂ ਨੂੰ ਮਨਾ ਨਾ ਕਰੀ, ਜਾਣੀ ਕਿ ਪੰਚਾਇਤ ਦੀ ਗੱਲ ਕੋਈ ਵੀ ਹੋਏਗੀ ਤੇ ਉਹਨਾਂ ਦੇ ਆਖੇ ਲੱਗ ਜਾਵੀਂ, ਜਿੱਥੇ ਤੈਨੂੰ ਸਾਰੇ ਜਣੇ ਰਲ ਕੇ ਗੱਲ ਕਹਿਣਗੇ। ਫਿਰ ਦੂਜੀ ਸਿੱਖਿਆ ਉਹ ਇਹ ਦਿੰਦਾ ਕਿ ਜਦੋਂ ਵੀ ਤੈਨੂੰ ਕਿਤੇ ਸਾਥ ਦੇਣਾ ਪਵੇ ਤੇ ਸਾਥ ਹਮੇਸ਼ਾ ਮੁੱਛ ਦਾ ਦਵੀਂ, ਨਾ ਕਿ ਗੁੱਤ ਦਾ, ਯਾਨੀ ਕਿ ਜਨਾਨੀ ਦਾ ਸਾਥ ਨਾ ਦਵੀਂ, ਬੰਦੇ ਦਾ ਸਾਥ ਦਵੀਂ। ਇਹ ਗੱਲ ਉਹ ਦੂਜੀ ਉਹਨੂੰ ਸਮਝਾ ਦਿੰਦਾ। ਤੀਜੀ ਸਭ ਤੋਂ ਜ਼ਰੂਰੀ ਗੱਲ, ਉਹ ਗੱਲ ਇਹ ਕਹਿੰਦਾ ਵੀ ਜਦ ਵੀ ਕਿਤੇ ਤੂੰ ਫੈਸਲਾ ਲੈਣਾ ਆ ਤੇ ਫੈਸਲਾ ਹਮੇਸ਼ਾ ਸੋਚ ਸਮਝ ਕੇ ਲਈਂ, ਨਾ ਕਿ ਹੋਸ਼ੇਪਣ ਦੇ ਵਿੱਚ ਕੋਈ ਐਵੇਂ ਦਾ ਫੈਸਲਾ ਲੈ ਲਵੇਂ ਜਿਹਦੇ ਵਿੱਚ ਤੈਨੂੰ ਬਾਅਦ ਦੇ ਵਿੱਚ ਪਛਤਾਵਾ ਹੋਵੇ।
ਇਹਦੇ ਵਿੱਚ ਨਾ ਥਰਮੋਸਟੇਟ ਵਿੱਚ ਹੀ ਟੁੱਟਾ। ਹੁਣ ਆਹ ਵਾਲੀ ਸੀਗੀ ਓਵਰਫਲੋ ਵਾਲੀ, ਆਪਾਂ ਇਹਨੂੰ ਜੋੜ ਦਿੰਦੇ ਹਾਂ ਤੇ ਟੈਂਕਾ ਲਾ ਦਿੰਦੇ ਹਾਂ, ਇਹਦੇ ਥਰਮੋਸਟੇਟ ਪਾ ਦਾਂਗੇ, ਇਹਦਾ ਐਲੀਮੈਂਟ ਜਿਹੜਾ ਉਹ ਚੇਂਜ ਕਰ ਦਾਂਗੇ।
ਤਿੰਨ ਗੱਲਾਂ ਪੱਲੇ ਬੰਨਣ ਤੋਂ ਬਾਅਦ ਦੇ ਵਿੱਚ ਉਹ ਬੰਦਾ ਜਿਹੜਾ ਵਿਦੇਸ਼ੀ, ਉਹ ਆਪਣੇ ਘਰ ਵੱਲ ਨੂੰ ਤੁਰਨਾ ਸ਼ੁਰੂ ਕਰ ਦਿੰਦਾ। ਰਸਤੇ ਦੇ ਵਿੱਚ ਆਉਂਦਿਆਂ ਨਾ ਇੱਕ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਇਕੱਠੇ ਹੋਏ ਹੁੰਦੇ ਤੇ ਕਾਫੀ ਰੌਲਾ ਪੈ ਰਿਹਾ ਹੁੰਦਾ। ਉਹ ਜਾ ਕੇ ਵੇਖਦਾ ਵੀ ਆਂਦਾ ਪਤਾ ਨਹੀਂ ਕੀ ਚੱਕਰ ਵੀ ਇੱਥੇ ਲੋਕ ਇੰਨੇ ਇਕੱਠੇ ਕੀ ਕਰਦੇ ਪਏ ਨੇ। ਤੇ ਉਹ ਨਾ ਥੋੜ੍ਹਾ ਜਿਹਾ ਗਾਂਹ ਹੁੰਦਾ ਤੇ ਇੱਕ ਖੂਹ ਹੁੰਦਾ ਤੇ ਖੂਹ ਦੇ ਆਸ-ਪਾਸ ਲੋਕ ਸਾਰੇ ਇਕੱਠੇ ਹੋਏ ਹੋਏ ਹੁੰਦੇ ਆ ਤੇ ਉਹਨਾਂ ਦਾ ਨਾ ਵਿੱਚ ਉਹਦੇ ਕੋਈ ਗੜਵਾ ਡਿੱਗ ਪੈਂਦਾ ਤੇ ਜਿਹਨੂੰ ਕੱਢਣ ਵਾਸਤੇ ਕੋਈ ਵੀ ਨਹੀਂ ਜਾਂਦਾ ਹੈਗਾ, ਸਾਰੇ ਇੱਕ ਦੂਜੇ ਨੂੰ ਸਲਾਹਾਂ ਦਿੱਤੀ ਜਾਂਦੇ ਆ। ਤੇ ਉਹ ਉੱਥੇ ਜਦੋਂ ਬੰਦਾ ਪਹੁੰਚਦਾ ਤੇ ਉੱਥੇ ਕਹਿੰਦਾ ਹੁੰਦਾ ਯਾਰ ਇੰਨਾ ਜੋ ਰੌਲਾ ਪਾਉਣ ਡਏ ਜੇਗੇ ਤੇ ਤੁਸੀਂ ਜਾ ਕੇ ਗੜਵਾ ਕੱਢ ਲਿਆਓ। ਤੇ ਉਹ ਜਿੰਨੇ ਉੱਥੇ ਚਾਰ ਪੰਜ ਜਿਹੜੇ ਸਿਆਣੇ ਉੱਥੇ ਮੋਹਤਬਰ ਬੰਦੇ ਹੁੰਦੇ ਆ, ਆਂਦੇ ਯਾਰ ਸਾਡੇ ਤੋਂ ਨਹੀਂ ਜਾਇਆ ਜਾਂਦਾ, ਤੂੰ ਉੱਥੇ ਚਲਾ ਜਾ। ਤੇ ਉਹ ਕਹਿੰਦਾ ਮੈਂ ਕਹਿੰਦਾ ਗੜਵਾ ਤੁਹਾਡਾ, ਮੈਨੂੰ ਕੀ ਲੋੜ ਹੈ? ਉਹ ਵਾਰ-ਵਾਰ ਕਹਿੰਦੇ ਆਂਦਾ ਫਿਰ ਸਲਾਹਾਂ ਕਿਉਂ ਦਿੱਤੀ ਜਾਂਦਾ, ਆਂਦਾ ਤੂੰ ਚਲੇ ਜਾ। ਤੇ ਫਿਰ ਉਹਨੂੰ ਨਾ ਉਹ ਗੱਲ ਯਾਦ ਆ ਜਾਂਦੀ ਜਿਹੜੀ ਉੱਥੇ ਉਹਨੂੰ ਉੱਥੇ ਬੰਦਰਗਾਹ ਦੇ ਉੱਪਰ ਕਿਸੇ ਬਜ਼ੁਰਗ ਨੇ ਦੱਸੀ ਹੁੰਦੀ ਆ। ਕਹਿੰਦਾ ਵੀ ਜਦੋਂ ਤੈਨੂੰ ਸਾਰੇ ਬੰਦੇ ਪਿੰਡ ਦੇ ਮੋਹਤਬਰੇ ਇਕੱਠੇ ਹੋ ਕੇ ਕਹਿਣ ਤੇ ਤੂੰ ਉਹਨਾਂ ਨੂੰ ਕਦੀ ਵੀ ਮਨਾ ਨਾ ਕਰੀਂ। ਤੇ ਉਹ ਉਹਨਾਂ ਦੀ ਗੱਲ ਮੰਨ ਕੇ ਨਾ ਤੇ ਉਹਦੇ ਖੂਹ ਦੇ ਵਿੱਚ ਉਤਰ ਜਾਂਦਾ। ਜਦੋਂ ਖੂਹ ਦੇ ਵਿੱਚ ਉਤਰਦਾ ਤੇ ਖੂਹ ਦੇ ਵਿੱਚ ਨਾ ਇੱਕ ਗੁਫਾ ਬਣੀ ਹੁੰਦੀ ਤੇ ਗੁਫਾ ਦੇ ਵਿੱਚ ਅੱਗੇ ਜਾਂਦਿਆਂ ਨਾ ਉਹਨੂੰ ਇੱਕ ਬਹੁਤ ਸੋਹਣੀ ਜਿਹੜੀ ਆ ਔਰਤ, ਜਾਣੀ ਕਿ ਰਾਣੀ ਬਣੀ ਹੋਈ ਨਜ਼ਰ ਆਉਂਦੀ ਹੈਗੀ ਆ। ਉੱਥੇ ਇੱਕ ਸਾਥ ਖੜਿਆ ਹੋਇਆ ਇੱਕ ਰਾਜਾ ਵੀ ਹੁੰਦਾ ਗਾ ਤੇ ਰਾਣੀ ਬੜਾ ਖੁਸ਼ ਹੁੰਦੀ ਤੇ ਬੜੀ ਉਹਦੀ ਰਿਸਪੈਕਟ ਜੀ ਕਰਦੀ ਆ ਤੇ ਕਹਿੰਦੀ ਹੈ ਵੀ ਤੁਹਾਨੂੰ ਸਾਡੇ ਵਿੱਚ ਸਭ ਤੋਂ ਜ਼ਿਆਦਾ ਸੋਹਣਾ ਜਿਹੜਾ ਰਾਜਾ ਲੱਗਦਾ ਜਾਂ ਰਾਣੀ ਲੱਗਦੀ ਹੈਗੀ ਆ। ਕੁਝ ਟਾਈਮ ਉੱਥੇ ਨਾ ਸੋਚਦਾ ਤੇ ਵਿਚਾਰਦਾ ਤੇ ਫਿਰ ਉਹਨੂੰ ਉਸ ਕਹੇ ਹੋਏ ਬਜ਼ੁਰਗ ਦੀ ਗੱਲ ਯਾਦ ਆ ਜਾਂਦੀ ਹੈ ਵੀ ਉਹਨੇ ਕਿਹਾ ਸੀ ਸਾਥ ਹਮੇਸ਼ਾ ਮੁੱਛ ਦਾ ਦਵੀਂ, ਕਦੀ ਗੁੱਤ ਦਾ ਸਾਥ ਨਾ ਦਵੀਂ। ਉੱਥੇ ਹੁੰਦਾ ਕਿ ਜਿੰਨੇ ਵੀ ਅੱਜ ਤੱਕ ਉਸ ਖੂਹ ਦੇ ਵਿੱਚ ਉਤਰੇ ਹੁੰਦੇ ਆ ਤੇ ਉੱਥੇ ਉਹ ਰਾਣੀ ਜਦੋਂ ਉਹਨਾਂ ਨੂੰ ਪੁੱਛਦੀ ਸੀ ਤੇ ਰਾਣੀ ਜ਼ਿਆਦਾ ਸੋਹਣੀ ਹੁੰਦੀ ਤੇ ਸਾਰੇ ਸਾਥ ਦੇ ਦਿੰਦੇ ਸੀ ਉਸ ਰਾਣੀ ਦਾ ਵੀ ਰਾਣੀ ਸੋਹਣੀ ਹੈ। ਤੇ ਰਾਣੀ ਉਸ ਤੋਂ ਬਾਅਦ ਵਿੱਚ ਕੀ ਕਰਦੀ ਸੀ, ਉਹਨਾਂ ਨੂੰ ਗੁਲਾਮ ਬਣਾ ਲੈਂਦੀ ਸੀ, ਗੁਲਾਮ ਬਣਾ ਕੇ ਮੱਛਰ ਬਣਾ ਕੇ ਤੇ ਕੰਧ ਦੇ ਨਾਲ ਹੀ ਚਿਪਕਾ ਦਿੰਦੀ ਸੀ। ਫਿਰ ਉਸ ਇਨਸਾਨ ਨੂੰ ਉਸ ਕਹੇ ਹੋਏ ਬਜ਼ੁਰਗ ਦੀ ਗੱਲ ਯਾਦ ਆ ਜਾਂਦੀ ਤੇ ਕਹਿੰਦਾ ਮੈਨੂੰ ਸੋਹਣਾ ਰਾਜਾ ਲੱਗਦਾ। ਤੇ ਜਦੋਂ ਇੰਨੀ ਗੱਲ ਕਹਿੰਦਾ ਤੇ ਜਿਹੜਾ ਰਾਣੀ ਦਾ ਜਿਹੜਾ ਜਾਦੂ ਉਹ ਟੁੱਟ ਜਾਂਦਾ ਹੈਗਾ ਤੇ ਜਿੰਨੇ ਵੀ ਉੱਥੇ ਸਾਰੇ ਗੁਲਾਮ ਬਣੇ ਹੁੰਦੇ ਆ ਉਹ ਆਜ਼ਾਦ ਹੋ ਜਾਂਦੇ ਤੇ ਰਾਣੀ ਜਿਹੜੀ ਉੱਥੇ ਹੁੰਦੀ ਮਤਲਬ ਖਤਮ ਹੋ ਜਾਂਦੀ। ਉਹ ਸਾਰੇ ਜਣੇ ਬੜੀ ਖੁਸ਼ੀ ਦੇ ਵਿੱਚ ਉੱਥੋਂ ਨਿਕਲਦੇ, ਜਿੰਨਾ ਵੀ ਉੱਥੇ ਸੋਨਾ ਹੁੰਦਾ ਹੈ, ਕਿਉਂਕਿ ਸਾਰੇ ਤਾਂ ਰਾਜੇ ਹੁੰਦੇ ਆ, ਸਾਰੇ ਅਮੀਰ ਜਿਹੜੇ ਲੋਕ ਉੱਥੇ ਇਕੱਠੇ ਹੋਏ ਹੁੰਦੇ ਆ, ਜਿੰਨਾ ਸੋਨਾ, ਤਲਵਾਰਾਂ, ਕਿਰਪਾਨਾਂ ਲੈ ਕੇ ਤੇ ਬੜਾ ਉਹਨੂੰ ਮਾਣ ਸਤਿਕਾਰ ਦਿੰਦੇ, ਉਹਨੂੰ ਰਾਜੇ ਦੇ ਤਰ੍ਹਾਂ ਉੱਥੋਂ ਖੂਹ ਦੇ ਵਿੱਚੋਂ ਬਾਹਰ ਲੈ ਕੇ ਆਉਂਦੇ ਆ ਵੀ ਕਹਿੰਦੇ ਤੇਰੀ ਵਜ੍ਹਾ ਦੇ ਨਾਲ ਸਾਡੀ ਜਿਹੜੀ ਜ਼ਿੰਦਗੀ ਬਦਲ ਗਈ ਆ, ਤੇ ਉਹਨੂੰ ਬਹੁਤ ਧਨ ਦੌਲਤ ਦਿੰਦੇ ਨੇ ਤੇ ਉਹ ਉੱਥੋਂ ਤੁਰਿਆ ਆਉਂਦਾ ਤੇ ਆਪਣੇ ਪਿੰਡ ਵਾਪਸ ਆ ਜਾਂਦਾ। ਪਿੰਡ ਜਦੋਂ ਵਾਪਸ ਆਉਂਦਾ ਨਾ, ਕਾਫੀ ਸਾਲਾਂ ਬਾਅਦ ਆਇਆ ਹੁੰਦਾ ਤੇ ਆਣ ਕੇ ਨਾ ਕਿਸੇ ਨੂੰ ਦੱਸਦਾ ਨਹੀਂ ਗਾ ਤੇ ਦੇਖਦਾ ਵੀ ਕਹਿੰਦਾ ਘਰ ਤਾਂ ਮੇਰਾ ਆਹੀ ਆ, ਤੇ ਕਹਿੰਦਾ ਘਰ ਵਾਲੀ ਨੂੰ ਮੈਂ ਨਹੀਂ ਦੱਸਣਾ ਵੀ ਯਾਨੀ ਕਿ ਇੱਕ ਸਰਪ੍ਰਾਈਜ਼ ਹੀ ਦੇਣਾ ਹੈਗਾ। ਤੇ ਰਾਤ ਦਾ ਹਨੇਰਾ ਹੁੰਦਾ ਤੇ ਕਹਿੰਦਾ ਵੀ ਮੈਂ ਨਾ ਬੂਹਾ ਨਹੀਂ ਖੜਕਾਉਂਦਾ ਤੇ ਮੈਂ ਉੱਪਰੋਂ ਦੀ ਕੰਧ ਥਾਣੀ ਝਾਤ ਕੇ ਤੇ ਉੱਪਰ ਘਰੇ ਚਲਾ ਜਾਂਦਾ ਹੈਗਾ। ਤੇ ਜਦੋਂ ਉਹ ਰਾਤ ਨੂੰ ਮਤਲਬ ਕੰਧ ਟੱਪਣ ਦੀ ਕੋਸ਼ਿਸ਼ ਕਰਦਾ ਤੇ ਉੱਪਰਲੇ ਬੰਨੇ ਕੰਧ 'ਤੇ ਖੜ੍ਹ ਕੇ ਨਾ ਜਦੋਂ ਵੇਖਦਾ ਹੈਗਾ ਤੇ ਉਹਦੇ ਜਿਹੜਾ ਘਰੇ ਨਾ ਉਹਦੀ ਜਨਾਨੀ ਨਾ ਕਿਸੇ ਮਰਦ ਦੇ ਨਾਲ ਸੁੱਤੀ ਹੁੰਦੀ ਹੈਗੀ ਆ, ਤੇ ਉਹਨੂੰ ਵੇਖ ਕੇ ਬੜਾ ਗੁੱਸਾ ਚੜ੍ਹਦਾ। ਤੇ ਉੱਧਰਲੇ ਬੰਨੇ ਉਹ ਇਹਦੇ ਕੋਲ ਪਾਵਰ ਹੁੰਦੀ ਆ ਕਿਉਂਕਿ ਉਹਨੂੰ ਇੱਕ ਤਰ੍ਹਾਂ ਦਾ ਰਾਜਾ ਹੀ ਬਣਾਇਆ, ਤਲਵਾਰਾਂ ਤਲੂਰਾਂ ਤਾਂ ਉਹਦੇ ਕੋਲ ਪਹਿਲਾਂ ਹੀ ਬਹੁਤ ਹੁੰਦੀਆਂ ਨੇ। ਤੇ ਫਿਰ ਨਾ ਉਹ ਉਹਦਾ ਸੁੱਤੇ ਪਏ ਦਾ ਨਾ ਗਲਾ ਵੱਢਣ ਲੱਗਦਾ, ਕਹਿੰਦਾ ਮੈਂ ਦੋਵਾਂ ਨੂੰ ਖਤਮ ਕਰ ਦੇਣਾ ਵੀ ਮੈਂ ਏਡੀ ਦੂਰ ਜਾ ਕੇ ਕੰਮ ਕਰਦਾ ਰਿਹਾ ਤੇ ਮੇਰੀ ਘਰ ਵਾਲੀ ਆਹ ਕੰਮ ਕਰਦੀ ਵੀ ਮੇਰੀ ਗੈਰ ਹਾਜ਼ਰੀ ਦੇ ਵਿੱਚ। ਜਦੋਂ ਨਾ ਉਹ ਤਲਵਾਰ ਲੈ ਕੇ ਤੇ ਉਹਦੀ ਧੌਣ ਵੱਢਣ ਲੱਗਦਾ ਤੇ ਫਿਰ ਉਹਨੂੰ ਉਸ ਬਜ਼ੁਰਗ ਦੀ ਕਹੀ ਹੋਈ ਗੱਲ ਯਾਦ ਆ ਜਾਂਦੀ ਆ ਵੀ ਉਹਨੇ ਕਿਹਾ ਸੀ ਜਦੋਂ ਵੀ ਕੋਈ ਫੈਸਲਾ ਲੈਣਾ ਹੋਵੇ ਨਾ ਸੋਚ ਸਮਝ ਕੇ ਤੇ ਠੰਡੇ ਦਿਮਾਗ ਦੇ ਨਾਲ ਲਈਂ। ਉਹ ਉੱਥੋਂ ਵਾਪਸ ਆ ਜਾਂਦਾ ਤੇ ਫਿਰ ਦੋ ਤਿੰਨ ਦਿਨ ਨਾ ਉੱਥੇ ਘਰ ਦੇ ਆਸ-ਪਾਸ ਹੀ ਤੁਰਿਆ ਫਿਰਦਾ ਰਹਿੰਦਾ ਤੇ ਲੋਕਾਂ ਨੂੰ ਉੱਥੇ ਪੁੱਛਦਾ ਵੀ ਕਹਿੰਦਾ ਫਲਾਣੇ ਫਲਾਣੇ ਸਿੰਘ ਦਾ ਜਿਹੜਾ ਬਾਹਰ ਗਿਆ ਸੀ ਉਹਦਾ ਘਰ ਕਿਹੜਾ, ਤੇ ਉਹ ਕਹਿੰਦੇ ਵੀ ਇਹ ਘਰ ਜਿਹੜਾ ਉਸੇ ਬੰਦੇ ਦਾ ਹੈਗਾ। ਤੇ ਕਹਿੰਦਾ ਵੀ ਜਿਹੜਾ ਉਹ ਉੱਥੇ ਮੁੰਡਾ ਰਹਿੰਦਾ, ਜਿਹੜਾ ਉਹ ਘਰੇ ਰਹਿੰਦਾ ਤੇ ਉਹ ਕੌਣ ਹੈ? ਕਹਿੰਦਾ ਜਦੋਂ ਉਹ ਘਰੋਂ ਗਿਆ ਸੀ ਨਾ ਕੰਮ ਕਰਨ ਵਾਸਤੇ ਉਦੋਂ ਮੁੰਡਾ ਨਾ ਬਿਲਕੁਲ ਨਿੱਕਾ ਜਿਹਾ ਸੀ, ਸਾਲ ਕੁ ਦਾ। ਹੁਣ ਇਹ ਮੁੰਡਾ ਉਹੀ ਵੱਡਾ ਹੋ ਗਿਆ ਤੇ ਹੁਣ ਵਿਚਾਰਾ ਜਵਾਨ ਹੋਇਆ ਤੇ ਅੱਜ ਵੀ ਆਪਣੇ ਪਿਓ ਦੀ ਜਿਹੜੀ ਆ ਉਡੀਕ ਕਰਦੇ ਪਏ ਨੇ। ਫਿਰ ਉਹ ਬੰਦਾ ਆਪਣੇ ਮੱਥੇ ਤੇ ਹੱਥ ਮਾਰਦਾ ਵੀ ਕਹਿੰਦਾ ਮੈਂ ਕਿੱਡਾ ਵੱਡਾ ਕਹਿਰ ਕਰਨ ਲੱਗਾ ਸੀਗਾ ਵੀ ਆਪਣੇ ਪੁੱਤ ਨੂੰ ਹੀ ਮਾਰ ਦੇਣ ਲੱਗਾ ਸੀ। ਤੇ ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਬੰਦੇ ਨੂੰ ਬਹੁਤ ਅੱਗੇ ਲੈ ਕੇ ਜਾਂਦੀਆਂ ਵੀ ਕਿਹੜੀਆਂ ਉਹਨੇ ਤਿੰਨ ਗੱਲਾਂ ਕਹੀਆਂ ਸੀ ਉਹ ਉਹਨੇ ਪੱਲੇ ਬੰਨ੍ਹ ਲਈਆਂ ਤੇ ਉਹਨਾਂ ਤੇ ਵਿਚਾਰ ਕੀਤਾ, ਜਿਹਦੇ ਕਰਕੇ ਉਹ ਅਮੀਰ ਵੀ ਹੋ ਗਿਆ ਤੇ ਉਹਦਾ ਆਪਣਾ ਪੁੱਤ ਵੀ ਬਚ ਗਿਆ। ਸੋ ਇਹ ਗੱਲਾਂ ਹਮੇਸ਼ਾ ਯਾਦ ਰੱਖੋ, ਕੋਈ ਵੀ ਫੈਸਲਾ ਨਾ ਸੋਚ ਸਮਝ ਕੇ ਲਿਆ ਕਰੋ, ਜਲਦਬਾਜ਼ੀ ਦੇ ਵਿੱਚ ਨਾ ਲਿਆ ਕਰੋ।